ਮੇਰੇ ਕੋਲ ਜੀ ਗੁੱਸਾ ਬਹੁਤ ਆਦਾ ਤਾਂ ਇੱਕ ਤੋਂ ਔਰ ਜਦ ਗੁੱਸਾ ਆਦਾ ਹੈ ਨਾ ਫਿਰ ਮਾਰ ਕੁੱਟਾਈ ਕਰਨੇ ਲੱਗ ਜਾਂਦਾ ਤਾਂ ਗੰਦੀ ਗੰਦੀ ਗਾਲਾਂ ਕੱਢਣੇ ਲੱਗ ਜਾਂਦਾ ਉਹ ਆਪਾਂ ਕੋਈ ਖਰਚਾ ਨਹੀਂ 베ਜਦੇ ਨਹੀਂ ভাই 1 ਰੁਪਈਆ ਵੀ ਨਹੀਂ ਦਿੰਦੇ ਮੈਂ ਬਾਜੀ ਮਾਰ ਦਾਂ ਗਾਲਾਂ ਕਿ ਲੋਟ ਕਰ ਦੋ ਕਿ ਕਰਾਤੇ ਮਾਰਦਾ ਘਰ ਨਹੀਂ ਜਦੋਂ ਇਹਨੂੰ ਗੁੱਸਾ ਚੜਦਾ ਨਾ ਉਦੋਂ ਕਦੀ ਕੋਈ ਚੀਜ਼ ਮਾਰ ਦੇਗਾ ਕਦੀ ਕੁਛ ਐਦਾਂ ਦੀਆਂ ਬਿਮਾਰੀਆਂ ਦੇ ਵਿੱਚ ਜਾਣ ਦਾ ਕਾਰਨ ਕੀ ਆ ਉਹ ਵੀ ਜ਼ਰੂਰ ਲੱਭੇ ਤੇਰਾ ਨਾਂ ਕੀ ਆ ਪੁੱਤ ਮੇਰਾ ਸੰਨੀ ਨਾਮ ਹੈ ਸੰਨੀ ਕਿੱਥੋਂ ਆਇਆ ਤੂੰ ਮਨਾਲੀ ਮਨਾਲੀ ਤੋਂ ਆਇਆ ਜਿਲ੍ਹਾ ਤੁਹਾਨੂੰ ਸਟੇਟ ਪੈ ਜਾਂਦੀ ਆ नहीं नहीं हिमाचल तो हाँ हिमाचल हिमाचल तो, जिला हरिपुर हाँ जी ठीक है बेटा तू तो कितना पढ़े मैंने दसवीं हाँ तो की दसवीं की गुस्सा बहुत आता है जब गुस्सा आता है ना फिर मार कुटाई करने लग जाता हूँ तो गंदी गंदी गाला काटने लग जाता हूँ मुझे लगता है कि मतलब कोई गल ना हो जाए पड़ा रहता है एक ना जी मेरे को चक्कर बहुत ज्यादा आते हैं

ਨਹੀਂ ਬੇਟਾ ਉਹ ਖਰਚਾ ਵੀ ਦਿੰਦੇ ਹਨ ਤੇਰੇ ਕੋ ਘਰ ਪਰ ਖਰਚਾ ਵੇਚਦੇ ਹਨ ਨਾ ਨਹੀਂ ਨਹੀਂ ਅਸੀਂ ਆਪਾਂ ਕੋਈ ਖਰਚਾ ਨਹੀਂ ਵੇਚਦੇ ਨਹੀਂ ਵਾਹ 1 ਰੁਪਿਆ ਵੀ ਨਹੀਂ ਇੱਕ ਰੁਪਿਆ ਨੇ ਫੇ ਕਿਵੇਂ ਰੋਟੀ ਕਿੱਥੋਂ ਚੱਲਦੀ ਐ ਭੈਣ ਮੇਰਾ ਆਦਮੀ ਖਤਮ ਹੋ ਗਿਆ ਨਾ ਤੇ ਮੈਨੂੰ ਮੇਰਾ ਮੁੰਡਾ ਲੈ ਗਿਆ ਤੇ ਫਿਰ ਇਹਨੂੰ ਤਾਂ ਹੁਣ ਮੈਨੂੰ ਮਜਬੂਰੀ ਨੂੰ ਨਾਲ ਰੱਖਣਾ ਪੈਣਾ ਸੀ ਤਾਂ ਮੈਂ ਉਹਦੇ ਕੋਲ ਪਾਜੀ ਦੇਣੀ ਆ ਇਹਦਾ ਚਾਚੇ ਕੋਲੇ ਇਹ ਚਾਚੇ ਕੋਲ ਫਿਰ ਨਾ ਹੁਣ ਵੇਖੋ ਵੀ ਪਰਿਵਾਰ ਵਾਲਾ ਇਹ ਇੱਕ ਤਰ੍ਹਾਂ ਜਦੋਂ ਇਹਨੂੰ ਹੁੰਦਾ ਨਾ ਇਹ ਫਿਰ ਕਾਲਾ ਗੁਲਾ ਕਰਦਾ ਬੋਲਦਾ ਫਿਰ ਉਹਨਾਂ ਨੂੰ ਕਹਿੰਦੇ ਗੁੱਸਾ ਦਾ ਜਿਹੜੇ ਬੱਚੇ ਉਹਨਾਂ ਨੂੰ ਹੀ ਗੁੱਸਾ ਆ ਜਾਂਦਾ ਉਹ ਫਿਰ ਮਨਾ ਕਰਦੇ ਆ ਉਹ ਫਿਰ ਮਨਾ ਕਰਦੇ ਇੱਥੇ ਜਿੰਨੇ ਹੁਣ ਕੋਈ ਮੈਂ ਕਿਸੇ ਦੇ ਘਰ ਵੀ ਜਾਣ ਜੱਪੀ ਨਹੀਂ ਹੈਗੀ ਇਹਦੇ ਕਰਕੇ ਮਨਾ ਕਰਦੇ ਸਾਰੇ ਮੇਰੀ ਪਾਜੀ ਬੜੀ ਮਜਬੂਰੀ ਹੈ ਕੋਈ ਨਹੀਂ ਕੋਈ ਮੈਂ ਬਾਜੀ ਮਾਰ ਦਾਂ ਗੱਲ ক্লোজ ਕਰ ਦੋ ਚੱਕਰ ਆਦੇ ਮੈਂ ਰੋਜ਼ ਆਪਕੇ ਵੀਡੀਓ ਦੇਖਦਾ ਤਾਂ ਫੋਨ ਤੇ ਕਈ ਥੋੜੇ ਕਿ ਦਿਨ ਨੂੰ ਟੱਕ ਲਓ ਵੇਖੋ ਜੇ ਠੀਕ ਹੋ ਜਾਏਗਾ ਤੇ ਠੀਕ ਗੱਲ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ 23 4 2024 ਦਾ ਇੱਕੈਂਪ ਮੰਗਲਵਾਰ ਦਾ ਦਿਨ ਸੀ ਤੇ ਅੱਜ ਦੇ ਕੈਂਪ ਵਿੱਚ 2419 ਟੋਟਲ ਪੇਸ਼ੈਂਟ ਅੱਜ ਹੀ ਇਹ ਦਿਮਾਗ ਦੀਆਂ ਦਵਾਈਆਂ ਲੈਣ ਲੱਗ ਜੂਗਾ ਤਾਂ ਫਿਰ ਕੀ ਬਣੂਗਾ ਕੱਲ ਉਹ ਜਾ ਖਾ ਦੇ ਇਸ ਕਰਕੇ ਸਨੀ ਨੂੰ ਦਵਾਈ ਦੀ ਲੋੜ ਨਹੀਂ ਸਨੀ ਨੂੰ ਦਵਾ ਦੀ ਲੋੜ ਹੈ ਸਨੀ ਨੂੰ ਡਾਕਟਰ ਦੀ ਲੋੜ ਨਹੀਂ ਪਿਆਰ ਦੀ ਲੋੜ ਹੈ ਅਸੀਂ ਕੋਸ਼ਿਸ਼ ਕਰਾਂਗੇ ਵੀ ਅਸੀਂ ਸਨੀ ਦੇ ਆਪਣੇ ਬਣ ਸਕੀਏ ਅਸੀਂ ਇਹਦੇ ਚਾਚੇ ਤਾਏ ਮਾਮੇ ਬਣ ਸਕੀਏ ਭਰਾ ਬਣ ਸਕੀਏ ਤੇ ਸਨੀ ਨੂੰ ਉਹ ਬਣਦਾ ਪਿਆਰ ਦੇ ਸਕੀਏ ਤੇ ਸਨੀ ਦੁਬਾਰਾ ਉੱਠ ਕੇ ਖੜਾ ਹੋ ਕੇ ਪੜ੍ਹਾਈ ਲਿਖਾਈ ਕਰਕੇ ਆਪਣਾ ਜੀਵਨ ਸਵਾਰ ਸਕੇ ਆਪਣੇ ਆਸ-ਪਾਸ ਜ਼ਰੂਰ ਖਿਆਲ ਕਰਿਆ ਕਰੋ ਤੁਹਾਡੀ ਜਿਹੜੀ ਜ਼ਰੂਰਤ ਆ ਨਾ ਉਹ ਹੋ ਸਕਦਾ ਗਵੰਡੀਆਂ ਦੇ ਕਿਸੇ ਬੱਚੇ ਨੂੰ ਹੋਵੇ ਗਵੰਡੀਆਂ ਦੇ ਕਿਸੇ ਬਜ਼ੁਰਗ ਨੂੰ ਹੋਵੇ ਤੁਹਾਡੇ ਪਿੰਡ ਦੇ ਵਿੱਚ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਮਾਂ ਨੂੰ ਜਾਂ ਕਿਸੇ ਭੈਣ ਨੂੰ ਜਲੂਦੇ ਨੇ ਤੁਸੀਂ ਆਪਣੇ ਵਾਲੀ ਦੇਖਣਾ ਆਸੇ-ਪਾਸੇ ਵੀ ਦੇਖ ਕੋਈ ਗੱਲ ਨਹੀਂ ਮਾਂ ਰਿਤਰੇ ਨਾਲਾ ਫਿਕਰ ਨਾ ਕਰ ਆਪਾਂ ਇਹਨੂੰ ਐਡਮਿਟ ਕਰ ਲੈਂਦੇ ਇੱਥੇ ਤੇ ਫਿਰ ਗੁਰੂ ਨੇ ਚਾਇਆ ਤਾਂ ਛੇਤੀ ਠੀਕ ਹੋ ਜਾਣਾ ਚੱਲ ਚੱਕਰ ਵੀ ਆ ਗਿਆ ਔਰੇ ਸਨ ਨਹੀਂ ਫਿਕਰ ਮਤ ਕਰ ਯਾਰ ਖੜਾ ਹੋ ਤੂੰ ਐਵੇਂ ਟੈਨਸ਼ਨ ਲਈ ਜੰਨਾ ਤੂੰ ਮੈਂ ਕੋ ਠੀਕ ਕਰ ਦਾਂ ਅੰਕਲ ਜੀ 10ਵੀਂ ਕਲਾਸ ਕਿਰੋਂ ਕੀਤੀ ਆ ਤੂੰ 10ਵੀਂ ਜੀ ਕੀਤੀ 18 18 ਦੇ ਜਾਂ 18 ਦੇ ਤੋਂ 16 ਜੀ ਕੀਤੀ ਤਸਰ ਮੇਰਾ ਭਾਈ 77 17 ਜੀ ਬੇਟਾ ਇੰਨੇ ਸਾਲ ਤੋਂ ਫ੍ਰੀ ਐ ਫਿਰ ਤੂੰ ਤੇਰਾ ਡੇਟਾ ਵਰਤ ਕੇ ਆ 99 ਕੰਮ ਕਰਦਾ ਸੀ ਜੀ ਨਹੀਂ ਕੰਮ ਤੋਂ ਕਰਤਾ ਸੀ ਸਟੱਡੀ ਬੰਦ ਕਰ ਦਿਆ ਸਟੱਡੀ ਬੰਦ ਕਰ ਦਿਆ ਹਾਂ ਜੀ ਅਬੀ ਥੋੜਾ ਜ਼ਿਆਦਾ ਹੋ ਗਿਆ ਪਰ ਡੇਟ ਆਫ ਬਰਥ ਜੇ ਹੈ 99 ਹਾਂਜੀ 99 ਇਸ ਤਰ੍ਹਾਂ ਦੇ ਬੱਚੇ ਹੋਂਹਰ ਬੱਚੇ ਜਿਨ੍ਹਾਂ ਨੇ ਪੜ੍ਹਾਈ ਕਰਕੇ ਦੇਸ਼ ਦਾ ਨਾਮ ਰੌਸ਼ਨ ਕਰਨਾ ਸੀ ਉਹ ਵੀ ਅੱਜ ਡਿਪਰੈਸ਼ਨ ਵਰਗੀ ਬਿਮਾਰੀ ਤੋਂ ਪੀੜਤ ਮਨਾਲੀ ਜਿੱਥੇ ਲੋਕ ਮਨੋਰੰਜਨ ਕਰਨ ਜਾਂਦੇ ਨੇ ਜਿੱਥੇ ਲੋਕ ਟੂਰਿਸਟ ਪਲੇਸ ਦੇ ਉੱਤੇ ਆਪਣੀਆਂ ਖੁਸ਼ੀਆਂ ਨੂੰ ਸਾਂਝਾ ਕਰਨ ਜਾਂਦੇ ਨੇ ਟੈਨਸ਼ਨਾਂ ਖਤਮ ਕਰਨ ਜਾਂਦੇ ਨੇ ਆਪਣੀਆਂ ਉਹ ਸ਼ਹਿਰ ਦੇ ਕੋਲੋਂ ਆਇਆ ਬੱਚਾ ਏ ਟੈਨਸ਼ਨ ਨਾਲ ਦੋ ਚਾਰ ਹੋ ਰਿਆ ਜਿੰਦਗੀ ਦੇ ਵਿੱਚ ਤਕਲੀਫ ਇਸ ਤਰ੍ਹਾਂ ਦੀ ਏ ਮਾਂ 6 ਮਹੀਨਿਆਂ ਦੇ ਨੂੰ ਛੱਡ ਕੇ ਚਲੀ ਗਈ ਸੀ ਉਹਨੇ ਆਪਦਾ ਜੀਵਨ ਅੱਗੇ ਵਸਾ ਲਿਆ ਬਾਪ ਸਿਨਾਪੀ ਜਾਂਦਾ ਉਹ ਆਪਦਾ ਦਰਬਾਰ ਸਾਹਿਬ ਸ੍ਰੀ ਅਮਰਸਰ ਸਾਹਿਬ ਦੇ ਕੋਲੇ ਉੱਥੇ ਕਿਤੇ ਰਹਿੰਦਾ ਉਹਦਾ ਕੋਈ ਉਹ ਨਹੀਂ ਫਿਰ ਇਹਦੇ ਵਿੱਚ ਸੰਨੀ ਕਿਤੇ ਨਾ ਕਿਤੇ ਖੁਦ ਬਹੁਤ ਪ੍ਰੇਸ਼ਾਨ ਹੁੰਦਾ। مطلب ਅੱਜ ਦੇ ਸਮਾਜ ਦੀ ਇਹ ਤਾਣੇ ਬਾਣੇ ਦੀ ਆਪਾਂ ਗੱਲ ਕਰਦੇ ਆਂ ਦੇਖੋ ਇਹ ਦਾਦੀ ਆ ਬਜ਼ੁਰਗ ਵਿਚਾਰੀ ਕਿੱਦਾਂ ਲੈ ਕੇ ਆਈ ਆ ਆਪਣੇ ਪੋਤੇ ਨੂੰ ਇੱਥੋਂ ਸੈਂਕੜੇ ਕਿਲੋਮੀਟਰ ਦੂਰ ਪਹਾੜਾਂ ਤੋਂ ਦਾਦਾ 4-5 ਸਾਲ ਪਹਿਲਾਂ ਚੱਲ ਪਸਿਆ ਜਦ ਤੱਕਰ ਦਾਦਾ ਸੀ ਉਹ ਬਾਪ ਵੀ ਸੀਗਾ ਉਹ ਦਾਦਾ ਵੀ ਸੀ ਜਾ ਤੱਕ ਹੱਡ ਪੈਰ ਚੱਲਦੇ ਸੀ ਦਾਦੀ ਵੀ ਸੀ ਤੇ ਮਾਂ ਵੀ ਸੀ ਚਾਚਾ ਡਰਾਈਵਰੀ ਕਰਦਾ ਉਹਦੇ ਆਪਦੇ ਬੱਚੇ ਆ ਉਹਦਾ ਇੱਕ ਬੇਟੇ ਦਾ ਐਕਸੀਡੈਂਟ ਹੋ ਕੇ ਡੈਥ ਹੋ ਗਈ ਇੱਕ ਡਰਾਈਵਰੀ ਕਰਦਾ ਉਹ ਆਪਦੇ ਜੋਗ ਗਿਆ ਹੁਣ ਸਨੀ ਜਿਵੇਂ ਜਿਵੇਂ ਵੱਡਾ ਹੋ ਰਿਹਾ ਵਾ ਇਹਦੀਆਂ ਜ਼ਰੂਰਤਾਂ ਵੱਡੀਆਂ ਹੋ ਰਹੀਆਂ ਵਾ ਤਾਂ ਇਹਨੂੰ ਦਿਮਾਗੀ ਸਮੱਸਿਆ ਆਉਣ ਲੱਗੀ ਸਟ्रेस ਦੇ ਕਾਰਨ ਗੁੱਸਾ ਕਰਦਾ ਮਾਰਕੁਟਾਈ ਕਰਦਾ ਕੀ ਕਰਦਾ ਇਹ ਤੁਹਾਨੂੰ ਤੁਹਾਨੂੰ ਤੇ ਹੱਥ ਵੀ ਚੱਕ ਦਿੰਦਾ ਹਾਂ ਜੀ ਆ ਸਵੇਰ ਦਾ ਇੱਥੇ ਮੈਂ ਬੈਕੀ ਆ ਸਵੇਰ ਦਾ 5 ਵਜੇ ਦਾ ਰੁਸ਼ਿਆ 5 ਵਜੇ ਦਾ ਲੱਗਾ ਆ ਤੂੰ ਫਲਾਣੇ ਡਾਕਟਰ ਕੋ ਜਾ ਤੂੰ ਉਦੋਂ ਕੋ ਜਾ ਉਦੋਂ ਕੋ ਮੈਂ ਕਹਿੰਦਾ ਕਿੜੀ ਮੁੜੀ ਕਿੰਨਾ ਕੁ ਲ ਜਾਵਾਂ ਜਿੰਨੇ ਕੱਲ ਆਗੇ ਸੀ ਰਾਤ ਦੇ ਆਏ ਹੋਏ ਕੱਲੀ ਤੋਂ ਆਏ ਕੱਲ ਆਏ ਆਪ 7 ਵਜੇ ਦੇ ਅਸੀਂ ਚੜੇ ਸਾਢੇ 3 ਵਜੇ ਟ੍ਰੇਨ ਆਏ ਸੀ ਨਹੀਂ ਬੱਸ ਆਏ ਟ੍ਰੇਨ ਨਹੀਂ ਠੀਕ ਆ ਤੇ ਤੁਸੀਂ ਮਾਜਬ ਸਵੇਰ ਦਾ 5 ਵਜੇ ਦਾ ਤੁਸੀਂ ਦੱਸਦੇ ਹੋ ਇਹ ਲੱਗਿਆ ਹੋਇਆ ਇੱਥੇ ਆ ਕੇ ਵੀ ਇਹਨੇ ਤੁਹਾਡੇ ਦੇ ਹੱਥ ਚੱਕਿਆ ਹਾਂਜੀ ਇਹ ਸਵੇਰੇ ਉਹ ਤੁਹਾਨੂੰ ਦੱਸਣ ਨਹੀਂ ਹੈ ਨਾ 5:30 5:30 ਵਜੇ ਉੱਠਿਆ ਜਦੋਂ ਸੀ ਲੈਣ ਦੇ ਵਿੱਚ ਉੱਥੇ ਖਲੋਤੇ ਆ ਤੇ ਉਦੋਂ ਤਾਂ ਉੱਠ ਕੇ ਵਿੱਚੋਂ ਕਿੰਨੀ ਵਾਰੀ ਉੱਥੇ ਹੋਰ ਵੀ ਸਾਰੇ ਬੇਟੇ ਸਾਰੇ ਵੇਚਦੇ ਪਏ ਸੀਗੇ ਹੱਜਲਾ ਕੀ ਕਰਦਾ ਮੈਨੂੰ ਉਹ ਘਰੇ ਵੀ ਘਰੇ ਵੀ ਤੁਹਾਨੂੰ ਮਾਰਦਾ ਕਿਤੇ ਕਾਰਨ ਮਾਰਦਾ ਘਰ ਨਹੀਂ ਜਦੋਂ ਇਹਨੂੰ ਗੁੱਸਾ ਚੜਦਾ ਨਾ ਉਦੋਂ ਕਦੇ ਕੋਈ ਚੀਜ਼ ਮਾਰ ਦੇਗਾ ਕਦੇ ਕੁਛ ਉਹ ਫਲਾਣੇ ਨੂੰ ਦાદਾ ਜੀ ਹੁੰਦੇ ਸੀ ਜਦੋਂ ਉਹਨਾਂ ਤੇ ਵੀ ਹੱਥ ਚੱਕਦਾ ਹੁੰਦਾ ਸੀ ਨਹੀਂ ਉਦੋਂ ਠੀਕ ਸੀਗਾ ਹਾਂਜੀ ਦਾਦਾ ਜੀ ਦੇ ਜਾਣ ਤੋਂ ਬਾਅਦ ਹੀ ਤਾਂ ਹੋਇਆ ਹਾਂਜੀ ਕਦੇ ਖੜਾ ਨਾ ਕਿੱਲੀ ਤੇ ਚੱਕਰ ਸੇ ਆ ਜਾਂਦੇ ਤੇ ਚੱਕਰ ਬਹੁਤ ਜ਼ਿਆਦਾ ਆਉਂਦੇ ਕੋਈ ਬਾਤ ਨਹੀਂ ਸੀ ਕੋਈ ਘਾਲੀ ਵੀ ਫੜ ਜੇ ਗੁੱਸਾ ਵੀ ਹੱਥ ਕੋਈ ਬੋਤਲ ਨਹੀਂ ਬਿਟਾਉਂ ਗੱਲ ਜੀ ਬਚਾ ਲਓ ਭਗਵਾਨ ਅਰੇ ਭਗਵਾਨ ਤਾਂ ਭਗਵਾਨ ਹੈ ਬੇਟਾ ਹਮ ਤਾਂ ਤੁਹਾਰੇ ਅੰਕਲ ਹੈ ਯਾਰ ਭਾਈ ਹੈ ਹਮ ਤੁਹਾਰੇ